ਯਾਦ ਦਾ ਜਾਂ ਤੇ ਤੈਨੂੰ ਵੀ ਗੱਲ ਦਾ ਨਹੀਂ ਪਤਾ, ਜਾ ਕੇ ਹੁਣ ਆਇਆ ਉੱਥੇ, ਜਾ ਜਾ ਕੇ ਵੇਖਿਆ।
ਹੂੰ
ਠੀਕ ਹੈ, ਮੈਂ ਤੈਨੂੰ ਦੱਸਣਾ ਮੈਂ ਤੈਨੂੰ ਦੱਸਣਾ ਚਾਹੁੰਦਾ ਹੁਣ ਗੱਲ ਗੱਲ ਦੱਸ, ਚੰਡੀਗੜ੍ਹ ਕੋਈ ਫੇਸਬੁੱਕ ਚਲਾ ਰਿਹਾ, ਮੈਨੂੰ ਉਹਨੇ ਨਹੀਂ ਦੱਸਣਾ।
ਉਹੀ ਮਸਲਾ ਨਾ, ਸਪੀਕਰ ਸਾਹਿਬ ਨੇ ਬੋਲੇ ਤਾਂ ਤੁਸੀਂ ਕਹਿਣਾ ਕੀ ਚਾਹੁੰਦੇ ਸੀ, ਉਹ ਕਲੀਅਰ ਹੋ ਜਾਏ, ਕਿਉਂਕਿ ਵੀਡੀਓ ਫਿਰ ਵਾਇਰਲ ਹੋ ਰਹੀ। ਬਿਲਕੁਲ।
ਮੈਨੂੰ ਕੋਈ ਜਿਹੜਾ ਇੱਧਰ ਆਪਣੇ ਬਠਿੰਡੇ ਕੋਈ ਫੇਸਬੁੱਕ ਚਲਾ ਰਿਹਾ, ਉਹ ਸਾਫ਼ ਨੀਅਤ ਨਾਲ ਸਾਫ਼ ਰਾਜਨੀਤੀ ਕਰਦਾ।
ਹੂੰ
ਮੈਨੂੰ ਕੋਈ ਮੈਂ ਪੈਸੇ ਦੇ ਕੇ ਆਈਡੀਆਂ ਹੈਕ ਕਰਾ ਲਾਂ, ਮੈਂ ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਤੁਸੀਂ ਚੈੱਕ ਕਰਿਆ ਕਰੋ, ਤਕਰੀਬਨ ਜ਼ਿਆਦਾ ਫੇਕ ਹੀ ਨੇ।
ਹੂੰ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਨੇ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਉਹਨਾਂ ਤੇ ਭਰੋਸਾ ਜਤਾਉਂਦੇ ਹੋਏ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਵਾ। ਸ਼ੈਰੀ ਕਲਸੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਸਰ, ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ, ਜਿਹੜਾ ਪਾਰਟੀ ਤੁਹਾਡੇ ਤੇ ਭਰੋਸਾ ਜਤਾਇਆ ਹੈਗਾ।
Thank you ਜੀ, thank you.
ਤੇ ਚੋਣਾਂ ਦੇ ਵਿੱਚ ਕੀ ਖਾਸ ਮੁੱਦੇ ਰਹਿਣਗੇ, ਕੀ ਮੁੱਦੇ ਲੈ ਕੇ ਜਿਹੜੇ ਚੋਣਾਂ ਤੁਸੀਂ ਲੜ ਰਹੇ ਹੈਗੇ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਸਾਡੀਆਂ ਚੋਣਾਂ ਦੇ ਵਿੱਚ ਅਸਲ ਦੇ ਵਿੱਚ ਗੁਰਦਾਸਪੁਰ ਦਾ ਰਿਹਾ ਹੀ ਮੁੱਦਾ। ਅੱਜ ਤੱਕ ਗੁਰਦਾਸਪੁਰ ਦੀ ਦਿੱਲੀ 'ਚ ਕਿਸੇ ਨੇ ਗੱਲ ਹੀ ਨਹੀਂ ਕੀਤੀ। ਸੋ ਕਹਿਣ ਦਾ ਭਾਵ ਬਹੁਤ ਮੁੱਦੇ ਨੇ। ਜਦੋਂ ਮੇਰੇ ਲੋਕ ਮੈਨੂੰ ਫਤਵਾ ਦੇਣਗੇ, ਮੈਂ ਜਿਹੜੇ ਵੀ ਮੁੱਦੇ ਨੇ ਸਾਡੇ ਗੁਰਦਾਸਪੁਰ ਦੇ ਪਹਿਲ ਦੇ ਆਧਾਰ ਤੇ ਉਹ ਮੈਂ ਚੁੱਕੂੰਗਾ ਜੀ।
ਆਮ ਆਦਮੀ ਪਾਰਟੀ ਨੇ ਜਦੋਂ ਸੱਤਾ ਵਿੱਚ ਆਈ ਸੀ ਤਾਂ ਉਦੋਂ ਕਿਹਾ ਸੀਗਾ ਨਸ਼ੇ ਦਾ ਮੁੱਦਾ ਸਭ ਤੋਂ ਵੱਡਾ ਪੰਜਾਬ ਦੇ ਵਿੱਚ ਹੈਗਾ ਵਾ। ਜੇ ਆਪਣੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਤੁਹਾਡੇ ਬਟਾਲੇ ਦੀ ਗੱਲ ਕੀਤੀ, ਗਾਂਧੀ ਕੈਂਪ ਦੇ ਵਿੱਚ ਅਜੇ ਵੀ ਨਸ਼ਾ ਹੈਗਾ ਵਾ। ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, ਇਸਲਾਮਾਬਾਦ ਮੁਹੱਲਾ ਵਾ, ਉੱਥੇ ਵੀ ਨਸ਼ਾ ਸ਼ਰੇਆਮ ਵਿਕਦਾ ਪਿਆ। ਨਸ਼ੇ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਦੀ ਤਿਆਰ ਰਣਨੀਤੀ ਤਿਆਰ ਕੀਤੀ ਹੈ ਕਿ ਇਹ ਠੱਲ ਪਾਈ ਜਾ ਸਕੇ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਇੱਕ ਨਸ਼ੇ ਦਾ ਕੋਹੜ ਆ। ਇਹ ਮੈਂ ਕਹਿ ਸਕਦਾ ਵੀ ਇਸ ਤਰ੍ਹਾਂ ਰਚ ਚੁੱਕਿਆ ਵਾ, ਵੀ ਇਸ ਤਰ੍ਹਾਂ ਵੜ ਚੁੱਕਿਆ ਵਾ ਵੀ ਇਹਨੂੰ ਠੱਲ ਪਾਉਣ ਵਾਸਤੇ ਸਾਨੂੰ ਸਾਡਾ ਜਿਹੜਾ ਬੇਸਿਕਲੀ ਮੋਟਿਵ ਇਹ ਆ ਜੋ ਆਪਾਂ ਕਰ ਰਹੇ ਹਾਂ। ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਮੈਂ ਡੱਲੇ ਵਿਖੇ ਵਧੀਆ ਗਰਾਊਂਡ ਬਣਾ ਰਿਹਾ, ਉਹ ਬਣਾ ਦਿੱਤੀ ਆ। ਹੁਣ ਵਡਾਲਾ ਗ੍ਰੰਥੀਆਂ ਗਰਾਊਂਡ ਬਣਾ ਰਹੇ ਹਾਂ। ਸੋ ਜਿੰਨਾ ਆਪਾਂ ਖੇਡਾਂ ਨੂੰ ਪ੍ਰੇਰਿਤ ਕਰਾਂਗੇ ਨਾ, ਇਹ ਨਸ਼ਿਆਂ ਦਾ ਕੋਹੜ ਦੇਖੋ, ਜਿਸ ਕੋਈ ਮਾਂ ਨਹੀਂ ਚਾਹੁੰਦੀ ਮੇਰਾ ਪੁੱਤ ਨਸ਼ੇ ਤੇ ਲੱਗੇ। ਸੋ ਇਹ ਹੁਣ ਦਾ ਨਹੀਂ ਹੈ ਬ੍ਰਦਰ, ਇਹ ਪਿੱਛੋਂ ਚੱਲਦਾ ਆ ਰਿਹਾ। ਪਰ ਮੈਂ ਤੁਹਾਨੂੰ ਦੱਸਦਾ ਵਾਂ, ਜੋ ਜੋ ਸਰਕਾਰ ਆਪਣੇ ਲੋਕਾਂ ਦੀ ਭਲਾਈ ਦੀ ਫੈਸਲੇ ਲੈ ਰਹੀ ਹੈ, ਬਹੁਤ ਅਹਿਮ ਫੈਸਲੇ ਹੋਣਗੇ। ਇਹਦੇ ਉੱਤੇ ਬਹੁਤ ਸੰਜੀਦਗੀ ਨਾਲ ਲੱਗੇ ਹੋਏ ਆ ਆਪਾਂ।
ਲੇਕਿਨ ਕੁੰਵਰ ਵਿਜੇ ਪ੍ਰਤਾਪ ਨੇ ਕੱਲ ਦਾ ਬਿਆਨ ਦਿੱਤਾ ਹੈਗਾ ਕਿ ਰਾਘਵ ਚੱਢਾ ਦੇ ਜਿਹੜੇ ਕਰੀਬੀ ਹੈਗੇ ਨੇ, ਉਹ ਨਸ਼ਾ ਵਿਕਾ ਰਹੇ ਨੇ।
ਦੇਖੋ ਜੀ, ਮੈਂ ਉਹਨਾਂ ਦਾ ਬਿਆਨ ਸੁਣਿਆ ਨਹੀਂ। ਜੇ ਮੈਂ ਸੁਣਿਆ ਹੋਊਗਾ ਤਾਂ ਮੈਂ ਤੁਹਾਨੂੰ ਜ਼ਰੂਰ ਜਵਾਬ।
ਪਰ ਲੱਗਦਾ ਜੀ ਇਸ ਤਰ੍ਹਾਂ ਜਿਹੜੀ ਬਿਆਨਬਾਜ਼ੀ ਕਰਨਾ ਇਸ ਵੇਲੇ ਚੋਣਾਂ ਦੌਰਾਨ ਸਹੀ ਹੈਗਾ?
ਦੇਖੋ, ਮੈਂ ਸੁਣਿਆ ਨਹੀਂ ਬ੍ਰਦਰ, ਮੈਨੂੰ ਪਤਾ ਹੀ ਨਹੀਂ। ਇਹ ਤਾਂ ਤੁਸੀਂ ਮੈਨੂੰ ਦੱਸਿਆ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਬਾਕੀ ਰਹੀ ਗੱਲ, ਸਾਫ਼ ਨੀਅਤ ਨਾਲ ਕੰਮ ਕਰ ਰਹੇ ਹਾਂ ਜੀ ਔਰ ਕੰਮ ਕਰਾਂਗੇ ਵਧੀਆ ਢੰਗ ਨਾਲ। ਔਰ ਲੋਕਾਂ ਦੀ ਮੈਂ ਤੁਹਾਨੂੰ ਇਹੋ ਗੱਲ ਦੱਸਣ ਲੱਗਾ ਜੀ, ਪੰਜ ਸਾਲ ਦੀ ਟੈਨਿਓਰ ਹੁੰਦੀ ਹੈ ਸਰਕਾਰਾਂ ਦੀ, ਲੋਕ ਪੰਜ ਸਾਲ ਦਾ ਸਮਾਂ ਦਿੰਦੇ, ਚੰਗੇ ਕੰਮ ਕਰਾਂਗੇ ਲੋਕ ਫਿਰ ਵੋਟਾਂ ਪਾ ਦੇਣਗੇ, ਨਾ ਕਰਾਂਗੇ ਫਿਰ ਬਾਕੀ ਜਿੱਥੇ ਗਏ ਉੱਥੇ ਸਾਨੂੰ ਵੀ ਭੇਜ ਦੇਣਗੇ। ਪਰ ਸਾਡੀ ਨੀਅਤ ਸਾਫ਼ ਆ, ਅਸੀਂ ਕੰਮ ਕਰਨਾ ਚਾਹੁੰਦੇ ਹਾਂ।
ਪਹਿਲਾਂ ਜ਼ਿੰਮੇਵਾਰੀ ਇਕੱਲੇ ਬਟਾਲੇ ਹਲਕੇ ਦੀ ਹੈਗੀ ਸੀ, ਲੇਕਿਨ ਹੁਣ ਦੋ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ। ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਕੀਤੀ ਗਈ ਆ, ਕਿਸ ਤਰ੍ਹਾਂ ਦੇ ਰੂਪਰੇਖਾ ਜਿਹੜੀ ਤਿਆਰ ਕੀਤੀ ਗਈ ਤੁਹਾਡੇ ਵੱਲੋਂ?
ਦੇਖੋ ਜੀ, ਅੱਕਣਾ ਨਹੀਂ ਤੇ ਥੱਕਣਾ ਨਹੀਂ।
ਬਸ ਇਹ ਸੋਚ ਲੈ ਕੇ ਚੱਲੀਏ। ਮੈਂ ਦੱਸਣਾ ਚਾਹੁੰਦਾ ਜੀ, ਜੇ ਬਟਾਲੇ ਦੀ ਜ਼ਿੰਮੇਵਾਰੀ ਮਿਲੀ ਤੇ ਮੈਂ ਰਾਤ ਦਿਨ ਮਿਹਨਤ ਕੀਤੀ, ਮੈਂ ਆਪਣੇ ਲੋਕਾਂ ਦੇ ਵਿੱਚ ਸੁੱਖ ਦੁੱਖ ਦੇ ਵਿੱਚ ਸ਼ਾਮਿਲ। ਮੈਂ ਉਹ ਨਹੀਂ ਹੈਗਾ ਜੀ ਜਿਹੜਾ ਛੇ ਵਜੇ ਤੋਂ ਬਾਅਦ ਟੈਲੀਫੋਨ ਬੰਦ ਕਰ ਦਿਆਂ ਲੋਕਾਂ ਨੂੰ ਨਾ।
ਹੂੰ
ਮੈਂ ਮੈਂ ਲੋਕ ਆਮ ਘਰਾਂ ਚ ਉੱਠੇ ਯਾਰ, ਸਾਡੇ ਕਿਹੜਾ ਬਾਪ ਦਾਦੇ ਐਮਐਲਏ, ਮੰਤਰੀ, ਵਜ਼ੀਰ ਰਹੇ ਨੇ? ਆਪਾਂ ਤੇ ਆਮ ਘਰਾਂ ਚੋਂ ਆ। ਸਾਨੂੰ ਪਤਾ ਚੁੱਲ੍ਹਿਆਂ ਦੀ ਅੱਗ ਕਿਸ ਤਰ੍ਹਾਂ ਬਲਦੀ ਹੈ, ਸਾਨੂੰ ਪਤਾ ਲੋਕਾਂ ਦੀ ਡਿਮਾਂਡ ਕੀ ਹੈ, ਸਾਨੂੰ ਪਤਾ ਲੋਕ ਸਾਡੇ ਤੋਂ ਕੀ ਵਿਸ਼ਵਾਸ ਕਰਦੇ, ਕੀ ਮੰਗ ਕਰਦੇ ਨੇ। ਸੋ ਮੈਂ ਮਾਣ ਕਰਦਾ ਵਾਂ, ਮੈਨੂੰ ਬਟਾਲੇ ਦੇ ਲੋਕਾਂ ਨੇ ਪਿਆਰ ਦਿੱਤਾ ਪਹਿਲਾਂ, ਔਰ ਹੁਣ ਜਿਹੜੇ ਮੇਰੇ ਲੋਕ ਸਭਾ ਦੇ ਲੋਕ ਨੇ ਉਹ ਮੈਨੂੰ ਆਸ ਹੈ ਵੀ ਮੇਰੇ ਸਿਰ ਤੇ ਹੱਥ ਰੱਖਣਗੇ, ਕਿਉਂਕਿ ਸਾਫ਼ ਨੀਅਤ ਨਾਲ ਕੰਮ ਕਰਨਾ ਚਾਹੁੰਦੇ ਆ। ਕਿਉਂਕਿ ਮੈਂ ਚਾਹੁੰਦਾ ਵਾਂ ਵੀ ਜੇ ਜ਼ਿੰਮੇਵਾਰੀ ਮਿਲੀ ਆ, ਉਸ ਜ਼ਿੰਮੇਵਾਰੀ ਨੂੰ ਜ਼ਿੰਮੇਵਾਰੀ ਸਮਝ ਕੇ ਕੰਮ ਕੀਤਾ ਜਾਵੇ। ਪਰ ਅਫਸੋਸ, ਜਿਹੜੇ ਵੀ ਆਏ ਨੇ ਉਹਨਾਂ ਨੂੰ ਵਜ਼ੀਰ ਜਾਂ ਉਹਨਾਂ ਨੂੰ ਐਮਪੀ ਦੀਆਂ ਟਿਕਟਾਂ ਮਿਲੀਆਂ, ਬਣੇ ਨੇ, ਬਟ ਉਹਨਾਂ ਨੇ ਜ਼ਿੰਮੇਵਾਰੀ ਨਹੀਂ ਸਮਝੀ। ਭਾਵੇਂ ਤੁਸੀਂ ਆ, ਤੁਹਾਨੂੰ ਪਤਾ ਹੀ ਹੈ ਪਿੱਛੇ ਆ ਬੀਜੇਪੀ ਵਾਲੇ ਅੱਜ ਕਿੱਥੇ ਨੇ, ਕਿਸ ਮੂੰਹ ਨਾਲ ਵੋਟ ਮੰਗਣਗੇ, ਮੈਨੂੰ ਇਹ ਦੱਸੋ, ਕੀ ਕਹਿ ਕੇ ਵੋਟ ਮੰਗਣਗੇ?
ਹੂੰ
ਲੋਕ ਕੰਮ ਨੂੰ ਪਿਆਰ ਕਰਦੇ ਨੇ, ਚੰਮ ਨੂੰ ਨਹੀਂ ਕਰਦੇ ਜੀ। ਸਾਡੇ ਅੱਗੇ ਉਹਨਾਂ ਨੂੰ ਲੱਗਦਾ ਸੀ ਵੀ ਗੁਰਦਾਸਪੁਰੀਆਂ ਨੂੰ ਬਾਹਰੋਂ ਲਿਆ ਦਿਓ, ਜਦੋਂ ਲਿਆ ਦੋਗੇ ਤੇ ਇਹਨਾਂ ਨੇ ਬਾਹਰ ਦੇ ਨੂੰ ਵੋਟ ਪਾ ਦੇਣੀ, ਯਾਰ ਕੀ ਹਿੰਮਤ ਨਹੀਂ ਪਈ।
ਹੂੰ
ਕਿਉਂ ਲਿਆ?
ਤੁਸੀਂ ਆਪਣਾ ਮੁਕਾਬਲਾ ਕਿਸ ਕੈਂਡੀਡੇਟ ਨਾਲ ਮੰਨਦੇ ਹੋ? ਹਾਲਾਂਕਿ ਕਾਂਗਰਸ ਨੇ ਆਪਣਾ ਉਮੀਦਵਾਰ ਜਿਹੜਾ ਨਹੀਂ ਐਲਾਨਿਆ ਹੈਗਾ।
ਦੇਖੋ ਜੀ, ਮੇਰੀ ਲੜਾਈ ਲੋਕ ਲੜ ਰਹੇ ਨੇ ਔਰ ਮੈਂ ਉਹਨਾਂ ਦੇ ਸਿਰ ਤੇ ਛੱਡੀ ਹੈ ਸਾਰੀ ਗੱਲ। ਮੈਂ ਮੈਨੂੰ ਜੋ ਉਹਨਾਂ ਨੇ ਪਾਰਟੀ ਤੋਂ ਮੰਗ ਕੀਤੀ, ਆਪਾਂ ਡਟ ਕੇ ਖੜੇ ਆਂ ਜੀ। ਹੁਣ ਲੋਕਾਂ ਨੇ ਲੜਾਈ ਲੜਨੀ ਹੈ ਔਰ ਉਹ ਉਹਨਾਂ ਉਹ ਦੇਖਣ ਕਿਹਨਾਂ ਨਾਲ ਲੜਾਈ ਹੈ ਸਾਡੀ। ਮੈਂ ਮੈਂ ਨਹੀਂ ਇਹ ਗੱਲ ਕਹਿੰਦਾ ਵੀ ਮੇਰੀ ਫਲਾਣੇ ਨਾਲ ਲੜਾਈ ਹੈ, ਮੇਰੀ ਦੂਜੀ ਪਾਰਟੀ ਨਾਲ ਲੜਾਈ ਹੈ, ਨਥਿੰਗ।
ਤੁਸੀਂ ਬੀਜੇਪੀ ਦੀ ਗੱਲ ਕੀਤੀ ਹੈ, ਲੇਕਿਨ ਸੁਖਪਾਲ ਖਹਿਰਾ ਕਹਿ ਰਹੇ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਆ, ਬੀਜੇਪੀ ਦੀ ਬੀ ਟੀਮ ਹੈਗੀ ਆ। ਸੁਖਪਾਲ ਖਹਿਰਾ ਦੇ ਕਾਫੀ ਕਰੀਬੀ ਰਹੇ ਹੋ ਤੁਸੀਂ ਤੇ।
ਉਹ ਉਹ ਫੇਸਬੁੱਕ ਦਾ ਨਾ, ਮੈਂ ਤੁਹਾਨੂੰ ਦੱਸਦਾ ਉਹ ਜਿੱਧਰ ਨੂੰ ਫੇਸਬੁੱਕ ਚੱਲਦੀ ਹੈ ਨਾ, ਤੁਸੀਂ ਚੈੱਕ ਕਰੋ, ਉਹਦਾ ਬਿਆਨ ਉਧਰ ਨੂੰ ਹੀ ਹੁੰਦਾ। ਕੋਈ ਪਤਾ ਨਹੀਂ ਹੈ ਦਿਨ ਚਾਰ ਦਿਨ ਉਹਨਾਂ ਦੇ ਪ੍ਰਧਾਨ ਦਾ ਕੋਈ ਬਿਆਨ ਵਿੰਗਾ ਟੇਢਾ ਆ ਜਾਏ ਤੇ ਭਾਵੇਂ ਉਧਰ ਨੂੰ ਹੋ ਜਾਏ। ਜੇ ਕਿਤੇ ਆ ਅੱਜ ਤੱਕ ਇੰਨਾ ਰੌਲਾ ਪਾਇਆ ਜੀ, ਆ ਫਲਾਣੇ ਦਾ ਇਸ ਤਰ੍ਹਾਂ ਆ ਗਿਆ ਜੀ, ਦੂਜੇ ਦਾ ਕੀ ਨਿਕਲਿਆ ਦੱਸੋ?
ਹੂੰ
ਤੁਸੀਂ ਪੱਤਰਕਾਰ ਹੋ, ਪੁੱਛੋ ਇਹਨਾਂ ਨੂੰ ਕੀ ਨਿਕਲਿਆ। ਬਸ ਰੌਲਾ ਹੀ ਪਾਇਆ ਆਪਾਂ, ਕੀਤਾ ਕੀ ਅੱਜ ਤੱਕ? ਠੀਕ ਹੈ, ਕੋਈ ਨਹੀਂ। ਆਪਾਂ ਦੇਖੋ ਬ੍ਰਦਰ, ਆਪਾਂ ਆਪਣੀ ਸਿਆਸਤ ਕਰਨੀ, ਆਪਾਂ ਆਪਣੇ ਲੋਕਾਂ ਨਾਲ ਰਹਿਣਾ, ਠੀਕ ਹੈ।
ਬਿਲਕੁਲ।
ਉਹ ਜਿੱਥੇ ਕਰਦੇ ਜੋ ਕਰਦੇ, ਉਹਨਾਂ ਦਾ ਕੰਮ ਹੈ ਬੋਲਣਾ, ਬੋਲੀ ਜਾਂਦੇ ਯਾਰ ਇਹਨਾਂ ਨੂੰ।
ਹੁਣ ਇਲੈਕਸ਼ਨ ਆ ਗਏ ਨੇ, ਚੋਣਾਂ ਆ ਰਹੀਆਂ ਨੇ। ਵਿਧਾਨ ਸਭਾ ਦੇ ਵਿੱਚ ਤੁਸੀਂ ਸਵਾਲ ਚੁੱਕਿਆ ਸੀਗਾ ਗੁਰਦਾਸ ਬਟਾਲਾ ਦਾ, ਜਿਹੜੀ ਅਮੁਲ ਦੀ ਜਿਹੜੀ ਫੈਕਟਰੀ ਲਗਾਈ ਗਈ ਹੈ, ਲੇਕਿਨ ਤੁਹਾਨੂੰ ਸਪੀਕਰ ਸਾਹਿਬ ਨੇ ਬੋਲਣ ਦਿੱਤਾ। ਉਸ ਵਿੱਚ ਕਹਿਣਾ ਕੀ ਤੁਸੀਂ ਚਾਹੁੰਦੇ ਸੀ, ਮਸਲਾ ਕੀ ਸੀਗਾ?
ਬ੍ਰਦਰ, ਤੈਨੂੰ ਤੈਨੂੰ ਮੈਂ ਇੱਕ ਗੱਲ ਦੱਸਾਂ ਯਾਰ ਦਾ, ਜਾਂ ਤੇ ਤੈਨੂੰ ਵੀ ਗੱਲ ਦਾ ਨਹੀਂ ਪਤਾ।
ਕਿਉਂਕਿ ਉਹ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਫਿਰ। ਹੂੰ
ਜਾ ਕੇ ਹੁਣ ਆਇਆ ਨਾ ਉੱਥੇ, ਜਾ ਜਾ ਕੇ ਵੇਖਿਆ, ਠੀਕ ਹੈ।
ਹੂੰ ਹੂੰ ਉਹੀ ਮਸਲਾ ਨਾ, ਸਪੀਕਰ ਸਾਹਿਬ ਨੇ ਬੋਲੇ ਤਾਂ ਤੁਸੀਂ ਕਹਿਣਾ ਕੀ ਚਾਹੁੰਦੇ ਸੀ, ਉਹ ਕਲੀਅਰ ਹੋ ਜਾਏ, ਕਿਉਂਕਿ ਵੀਡੀਓ ਫਿਰ ਵਾਇਰਲ ਹੋ ਰਹੀ ਹੈ।
ਮੈਂ ਤੈਨੂੰ ਦੱਸਣਾ ਮੈਂ ਤੈਨੂੰ ਦੱਸਣਾ ਚਾਹੁੰਦਾ, ਉਹ ਗੱਲ ਗੱਲ ਤੇ ਸੁਣ, ਉਹ ਗੱਲ ਤੇ ਸੁਣ ਲੈ।
ਉੱਥੇ ਕੂੜਿਆਂ ਦੇ ਢੇਰ ਲੱਗੇ ਪਏ, ਉੱਥੇ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ।
ਹੂੰ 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 ਹੂੰ
ਮੈਂ ਬਟਾਲੇ ਦਾ ਵਸਨੀਕ ਹਾਂ, ਮੈਨੂੰ ਕੋਈ ਚੰਡੀਗੜ੍ਹ ਕੋਈ ਫੇਸਬੁੱਕ ਚਲਾ ਰਿਹਾ, ਮੈਨੂੰ ਉਹਨੇ ਨਹੀਂ ਦੱਸਣਾ।
ਬਿਲਕੁਲ।
ਮੈਨੂੰ ਕੋਈ ਜਿਹੜਾ ਇੱਧਰ ਆਪਣੇ ਬਠਿੰਡੇ ਕੋਈ ਫੇਸਬੁੱਕ ਚਲਾ ਰਿਹਾ ਵਿਰੋਧੀ ਧਿਰ, ਮੈਨੂੰ ਉਹਨੇ ਨਹੀਂ ਦੱਸਣਾ।
ਹੂੰ
ਠੀਕ ਹੈ, ਮੈਨੂੰ ਦੱਸਣਾ ਸਿਰਫ ਮੇਰੇ ਲੋਕਾਂ ਨੇ ਤੇ ਮੈਂ ਲੋਕਾਂ ਦੀ ਗੱਲ ਕਰਨੀ ਹੈ।
ਬਿਲਕੁਲ।
ਜੇ ਮੈਨੂੰ ਮੇਰੇ ਜ਼ਿਲ੍ਹੇ ਦੇ ਗੱਲ ਲੋਕ ਗੱਲ ਕਰਨਗੇ ਤਾਂ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਨੀ ਹੈ। ਸੋ ਕਹਿਣ ਦਾ ਭਾਵ ਮੈਨੂੰ ਨਹੀਂ ਕਿਸੇ ਨਾਲ ਕੋਈ ਮਤਲਬ, ਜਿਹੜਾ ਮਰਜ਼ੀ ਜੋ ਬੋਲਦਾ ਮੈਨੂੰ ਨਹੀਂ ਟੈਨਸ਼ਨ, ਪਰ ਮੈਨੂੰ ਮੇਰੇ ਲੋਕ ਪਿਆਰੇ ਨੇ।
ਹੂੰ
ਜੇ ਮੈਨੂੰ ਬਟਾਲੇ ਦੇ ਹਲਕੇ ਦੇ ਲੋਕਾਂ ਨੇ ਗੱਲ ਦੱਸੀ ਤਾਂ ਮੈਂ ਉਹ ਗੱਲ ਰੱਖੀ, ਠੀਕ ਹੈ। ਜੇ ਮੈਨੂੰ ਮੇਰੇ ਜ਼ਿਲ੍ਹੇ ਦੇ ਲੋਕ ਗੱਲ ਦੱਸਣਗੇ, ਉਹ ਮੈਂ ਦਿੱਲੀ ਦੇ ਵਿੱਚ ਗੱਲ ਕਰੂੰਗਾ। ਸੋ ਕਹਿਣ ਦਾ ਭਾਵ ਆ ਜਿਹੜੇ ਕਿੱਲ ਲੱਗੇ ਨੇ, ਠੀਕ ਹੈ ਨਾ, ਆ ਕਿਸਾਨਾਂ ਦੇ ਅੱਜ ਕੀ ਹਾਲਾਤ, ਠੀਕ ਹੈ, ਆਮ ਲੋਕ ਕੀ ਹੈ, ਮੈਨੂੰ ਇਹ ਦੱਸੋ, ਠੀਕ ਹੈ, ਦੱਸੋ ਮੈਨੂੰ ਮਹਿੰਗਾਈ ਕਿੱਥੋਂ ਕਿੱਥੇ ਚਲ ਗਈ।
ਹੂੰ ਹੂੰ ਬਿਲਕੁਲ। ਹੂੰ ਹੂੰ
ਕਿਸੇ ਸਰਕਾਰ ਨੇ ਅੱਜ ਤੱਕ ਲੋਕਾਂ ਬਾਰੇ ਸੋਚਿਆ ਹੈ? ਇਹ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿਉਂਕਿ ਆਮ ਘਰਾਂ ਚ ਉੱਠੇ ਆ ਯਾਰ, ਠੀਕ ਹੈ।
ਹੂੰ
ਸਾਨੂੰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਕੌਣ ਕੀ ਬੋਲਦਾ। ਮੈਂ ਕਦੀ ਮੈਂ ਫੇਸਬੁੱਕਾਂ ਤੇ ਕਮੈਂਟਾਂ ਤੇ ਨਹੀਂ ਜਾਂਦਾ, ਮੈਂ ਮੈਂ ਸਿਰਫ ਆਪਣੀ ਜਿਹੜੀ ਮੇਰੇ ਮਨ 'ਚ ਗੱਲ ਆ ਮੈਂ ਉਹ ਕਰਦਾ। ਔਰ ਉਹ ਉਹ ਵੀ ਮੈਂ ਤੁਹਾਨੂੰ ਦੱਸ ਦਿਆਂ, ਹੁਣ ਐਸੇ ਕਈ ਪਲਾਨ ਨੇ ਆ, ਮੇਰੇ ਕੋਲ ਵੀ ਹੁਣ ਟੀਮਾਂ ਆ ਕੇ ਬੈਠੀਆਂ ਨੇ ਜੀ, ਸਾਡੀਆਂ ਇੰਨੀਆਂ ਆਈਡੀਆਂ ਬਣੀਆਂ ਨੇ ਜੀ, ਆਪਾਂ ਆਹ ਕਰ ਦਿਆਂਗੇ, ਆਪਾਂ ਜੇ ਕਰ ਦਿਆਂਗੇ। ਮੈਂ ਸਾਫ਼ ਨੀਅਤ ਨਾਲ ਸਾਫ਼ ਰਾਜਨੀਤੀ ਕਰਦਾ।
ਹੂੰ
ਮੈਨੂੰ ਕੋਈ ਮੈਂ ਪੈਸੇ ਦੇ ਕੇ ਆਈਡੀਆਂ ਹੈਂਗ ਕਰਾ ਲਾਂ, ਮੈਂ ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਤੁਸੀਂ ਚੈੱਕ ਕਰਿਆ ਕਰੋ, ਤਕਰੀਬਨ ਜ਼ਿਆਦਾ ਫੇਕ ਹੀ ਨੇ, ਠੀਕ ਹੈ।
ਹੂੰ ਬਿਲਕੁਲ
ਸੋ ਲੱਗੇ ਆ, ਕੋਈ ਨਹੀਂ, ਆਪਾਂ ਆਪਣਾ ਕੰਮ ਕਰਨੇ ਯਾਰ। ਮੈਨੂੰ ਮੇਰੇ ਹਲਕੇ ਨਾਲ ਆਓ, ਲੋ ਇੱਥੋਂ ਸਰਵੇ ਕਰੋ, ਗੱਲ ਕਰੋ ਬਟਾਲੇ ਦੀ, ਪੁੱਛੋ ਲੋਕਾਂ ਨੂੰ, ਗੱਲ ਕਰੋ ਗੁਰਦਾਸਪੁਰ ਦੀ, ਮੈਂ ਰਹਿੰਦਾ ਕਿ ਨਹੀਂ ਜ਼ਿਲ੍ਹੇ ਦੇ ਵਿੱਚ।
ਬਿਲਕੁਲ।
ਹੁਣ ਇਹ ਇਹਦਾ ਮਤਲਬ ਵੀ ਫਿਰ ਉਹ ਸੰਨੀ ਦਿਓਲ ਪਿਆਰਾ ਜਿਹੜਾ ਲੱਭਾ ਹੀ ਨਹੀਂ, ਇਹਦਾ ਮਤਲਬ ਪਹਿਲੇ ਪਿਆਰੇ ਨੇ ਜਿਨ੍ਹਾਂ ਨੇ ਜਤਾਤਾ ਬਣਾਤੇ, ਲੱਭੇ ਨਹੀਂ ਕੰਮ।
ਹੂੰ
ਕੰਮ ਕਿੰਨੇ ਕਰਨਾ ਯਾਰ, ਸਾਡਾ ਬਾਰਡਰ ਏਰੀਆ ਵਾ
ਲੱਗਦਾ ਸੰਨੀ ਦਿਓਲ ਤਾਂ ਹੀ ਭੱਜ ਗਏ ਨੇ ਛੱਡ ਕੇ ਵੀ ਮੈਦਾਨ, ਵੀ ਆਉਣ ਵਾਲੇ ਸਮੇਂ 'ਚ ਨਹੀਂ ਲੋਕਾਂ ਨੇ ਪ੍ਰਵਾਨ ਕਰਨਾ।
ਬ੍ਰਦਰ। ਬ੍ਰਦਰ ਫਿਰ ਪ੍ਰਵਾਨ ਕਿੱਥੋਂ ਕਰਨਗੇ ਯਾਰ, ਕਿੱਥੋਂ ਕਰਨਗੇ? ਪੰਜ ਸਾਲ ਬੀਜੇਪੀ ਨੇ ਸਾਡੇ ਖਰਾਬ ਕੀਤੇ ਆ, ਠੀਕ ਹੈ, ਹਾਂ ਠੀਕ ਹੈ।
ਤਾਂ ਬਿਲਕੁਲ ਇਹ ਸਨ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੇ ਜਿੱਤ ਦਾ ਦਾਅਵਾ ਕੀਤਾ, ਕਿਹਾ ਕਿ ਪਹਿਲਾਂ ਵੀ ਜਿਹੜੀਆਂ ਵੋਟਾਂ ਲੜੀਆਂ ਗਈਆਂ ਸਨ ਉਹ ਮੁੱਦਿਆਂ ਤੇ ਲੜੀਆਂ ਗਈਆਂ ਸੀ, ਤਾਂ ਹੁਣ ਜਿਹੜੀਆਂ ਚੋਣਾਂ ਨੇ ਇਹ ਵੀ ਮੁੱਦਿਆਂ ਤੇ ਲੜੀ ਜਾਣਗੇ ਤੇ ਪੱਕਾ ਯਕੀਨ ਹੈ ਕਿ ਲੋਕ ਜਿਹੜੇ ਨੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਵਿੱਚ ਜ਼ਰੂਰ ਭੇਜਣਗੇ।